ਮੈਂ ਨਰਿੰਦਰ ਕੌਰ Vichara di kitab ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੁਹਾਨੂੰ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਆਪਣੇ ਪਿੰਡ ਕਲੋਆਂ ਵਿੱਚ ਲੈ ਕੇ ਜਾ ਰਹੇ ਹਾਂ ਜੀ।
Cayman on the beat.
ਅੱਜ ਤੁਹਾਨੂੰ ਅਸੀਂ ਆਪਣੇ ਪਿੰਡ ਦੇ ਮੋਬਾਈਲਾਂ ਵਾਲੀ ਦੁਕਾਨ ਵਿੱਚ ਲੈ ਕੇ ਜਾ ਰਹੇ ਹਾਂ। ਆਹ ਲਓ ਜੀ, ਤੁਹਾਡੀ ਅਸੀਂ ਭਾਜੀ ਹੁਣਾਂ ਨਾਲ ਗੱਲ ਕਰਾ ਰਹੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣੇ ਪਿੰਡ ਵਿੱਚ ਜਿੱਦਾਂ ਕਿ ਹਰ ਇੱਕ ਚੀਜ਼ ਹੈਗੀ ਆ, ਠੀਕ ਹੈ ਨਾ? ਜਿਹੜੀਆਂ ਚੀਜ਼ਾਂ ਹੈ ਨਹੀਂ, ਉਹਨਾਂ ਬਾਰੇ ਦੱਸਿਓ।
ਪਹਿਲਾਂ ਸਾਡੇ ਪਿੰਡ 'ਚ ਗਲੀਆਂ ਤੇ ਲਾਈਟਾਂ ਬਹੁਤ ਜ਼ਰੂਰੀ ਹੈ ਜੀ। ਸਭ ਤੋਂ ਬਹੁਤ ਦਿੱਕਤ ਪਰੇਸ਼ਾਨੀ ਹੁੰਦੀ ਸਾਨੂੰ। ਜਿੱਦਾਂ ਪਾਣੀ ਖੜ੍ਹਾ, ਗੱਡੀ ਲੈ ਕੇ ਜਾਣੀ ਆ ਜਾਂ ਮੋਟਰਸਾਈਕਲ ਲੈ ਕੇ ਜਾਣਾ ਨਿਆਣੇ, ਬਹੁਤ ਔਖਾ। ਸੜਕ ਬਹੁਤ ਜ਼ਿਆਦਾ ਜ਼ਰੂਰੀ ਹੈ ਇੱਕ, ਅਤੇ ਗਲੀਆਂ ਅਤੇ ਨਾਲੀਆਂ ਸਾਡੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ ਪਿੰਡ 'ਚ।
ਠੀਕ ਹੈ। ਇਹਨਾਂ ਨੇ ਜਿੱਦਾਂ ਡਿਮਾਂਡ ਰੱਖੀ ਆ ਜੀ ਵੀ ਇੱਥੇ ਜਿਹੜੀਆਂ ਚੀਜ਼ਾਂ ਦੀ ਕਮੀ ਪੇਸ਼ੀ ਹੈਗੀ, ਜਿੱਦਾਂ ਗਲੀਆਂ ਨਾਲੀਆਂ ਵਾਲੇ, ਤੇ ਇਹ ਬ੍ਰਦਰ ਹੁਣਾਂ ਦੀ ਆ ਮੋਬਾਈਲਾਂ ਵਾਲੀ ਦੁਕਾਨ ਆ। ਤੁਸੀਂ ਜਦੋਂ ਵੀ ਆਣ ਕੇ ਜਦੋਂ ਵੀ ਤੁਹਾਡਾ ਦਿਲ ਕਰਦਾ ਰਿਚਾਰਜ ਕਰਾ ਸਕਦੇ ਆ, ਤੇ ਆਪਣਾ ਐਡਰੈਸ ਦੱਸਣਗੇ। ਆਹ ਲਓ ਜੀ।
ਇਹ ਸਾਡਾ ਜੀ ਵਿਲੇਜ ਕਲੋਆਂ ਜੀ। ਇੱਥੇ ਜਦੋਂ ਆਓ, ਬੱਸ ਅੱਡੇ ਦੇ ਲਾਗੇ ਦੁਕਾਨ ਆ ਸਾਡੀ। ਜੋ ਵੀ ਚੀਜ਼ ਚਾਹੀਦੀ ਤੁਹਾਨੂੰ, ਮੋਬਾਈਲਾਂ ਸਾਰਾ ਕੁਝ ਤੁਹਾਨੂੰ ਅਵੇਲੇਬਲ ਆ ਜੀ ਇੱਥੇ। ਧੰਨਵਾਦ।
ਤੇ ਇੱਥੇ ਰੇਂਜ ਬਾਰੇ ਵੀ ਦੱਸਣਗੇ, ਨੈਟਵਰਕ ਕਿਹੜਾ ਜ਼ਿਆਦਾ ਜੀ ਵੀਕ ਆ, BSNL ਦੀ ਰੇਂਜ ਆ ਜਾਂ ਏਅਰਟੈਲ ਦੀ, ਉਹਨਾਂ ਬਾਰੇ ਦੱਸਣਗੇ ਵੀਰ ਜੀ।
ਸਾਡੇ ਇੱਥੇ ਜੀਓ ਵੀ ਵਧੀਆ ਅਤੇ VI ਸਭ ਤੋਂ ਵਧੀਆ, ਏਅਰਟੈਲ ਥੋੜ੍ਹਾ ਵੀਕ ਆ।
ਠੀਕ ਆ ਜੀ, ਤੁਹਾਡਾ ਕੀਮਤੀ ਸਮਾਂ ਲੈਣ ਲਈ thank you.
ਧੰਨਵਾਦ।
ਹਾਂਜੀ, ਤੁਹਾਨੂੰ ਅੱਜ ਆਪਣੇ ਪਿੰਡ ਕਲੋਆਂ ਵਿੱਚ ਮਠਿਆਈ ਦੀ ਦੁਕਾਨ ਜੋ ਕਿ ਭਗਤ ਸਵੀਟ ਦੇ ਵਿੱਚ ਲੈ ਕੇ ਆ ਰਹੇ ਆ ਕਿ ਹਰ ਵਿਆਹ ਸ਼ਾਦੀ ਤੇ ਮੌਕੇ ਤੇ ਮਠਿਆਈ ਤੋਂ ਬਿਨਾਂ ਜੀ ਗੱਲ ਨਹੀਂ ਬਣਦੀ। ਤੁਹਾਨੂੰ ਅਸੀਂ ਅੱਜ ਮਠਿਆਈ ਵਾਲੇ ਵੀਰ ਜੀ ਨਾਲ ਮਿਲਾ ਰਹੇ ਆ ਤੇ ਉਹਨਾਂ ਦਾ ਛੋਟਾ ਛੋਟਾ ਜਿਹਾ ਹੀ ਕਾਰੋਬਾਰ ਆ, ਪਰ ਸਾਫ਼ ਸੁਥਰਾ ਆ। ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਵੀ ਕੀਤੀ ਜਾਵੇ। ਹਾਂਜੀ, ਆਹ ਤਾਂ ਅਸੀਂ ਵੀਰ ਜੀ ਨਾਲ ਗੱਲ ਕਰਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣੇ ਜਿੱਦਾਂ ਤੁਸੀਂ ਮਠਿਆਈ ਬਾਰੇ ਦੱਸੋ ਤੇ ਕਿਹੜੇ ਪਿੰਡੋਂ ਆਉਂਦੇ ਆ ਤੁਸੀਂ ਜੀ?
ਹਾਂਜੀ। ਹਾਂਜੀ, ਮੈਂ ਇੱਥੋਂ ਲਿੱਤਰਾਂ ਪਿੰਡ ਤੋਂ ਆਉਂਦਾ, ਸਾਹਮਣੇ ਆ 1 ਕਿਲੋਮੀਟਰ 'ਤੇ।
ਠੀਕ ਆ।
ਅਤੇ ਸਾਡੀ ਇਹ ਦੁਕਾਨ ਘੱਟੋ ਘੱਟ ਵੀ 50 ਸਾਲ ਪੁਰਾਣੀ ਹੈਗੀ ਆ। ਆਪਾਂ ਸਾਰੀ ਮਠਿਆਈ ਆਪਣੇ ਹੱਥ ਨਾਲ ਤਿਆਰ ਕਰੀਦੀ ਆ ਔਰ ਸ਼ੁੱਧ ਮਠਿਆਈ, ਬਰਫੀ ਸਾਡੀ ਪਿਓਰ ਦੁੱਧ ਦੀ ਹੁੰਦੀ ਆ, ਜੋ ਕਿ ਬਾਹਰ ਵੀ ਜਾਂਦੀ ਆ, ਇੱਥੇ ਵੀ ਸਾਰੇ ਪਸੰਦ ਕਰਦੇ ਆ। ਹਾਂਜੀ ਹਾਂਜੀ, ਬਾਕੀ ਬੇਸਣ ਹੋ ਗਿਆ ਆ, ਤੁਸੀਂ ਦਿਖਾ ਸਕਦੇ ਹੋ ਇੱਧਰ ਮਠਿਆਈ।
ਆ ਤੁਹਾਨੂੰ ਅਸੀਂ ਬੇਸਣ ਬਾਰੇ ਦਿਖਾਉਂਦੇ ਆ ਜੀ, ਲੱਡੂ ਆ, ਬੇਸਣ ਆ, ਬਰਫੀ ਆ।
ਆਹ ਦੇਖੋ। ਹਾਂਜੀ ਹਾਂਜੀ, ਜੋ ਰੱਖੜੀ 'ਤੇ ਹੁਣ ਸਪੈਸ਼ਲ ਹੈਗੀਆਂ ਆ।
ਹਾਂਜੀ, ਤੇ ਰੱਖੜੀ ਦੇ ਕਿਹੜੀ ਕਿਹੜੀ ਆਈਟਮ ਲਿਆਂਦੀ ਆ ਜੀ?
ਜਿੱਦਾਂ ਪੇੜੇ ਆ। ਹਾਂਜੀ ਹਾਂਜੀ, ਬਣਾਈ ਆ ਜੀ, ਇੱਕ ਪੇੜੇ ਬਣਾਇਓ ਆ ਦੁੱਧ ਦੇ, ਬਰਫੀ ਹੈਗੀ ਆ, ਚਮਚਮ ਆ, ਰਸਗੁੱਲੇ ਹੈਗੇ ਆ। ਇੱਧਰ ਲਾ ਲਓ ਕਿ ਉਹ ਦੇਸੀ ਘੇ ਦਾ ਵੇਸਣ ਆ ਤੇ ਬਾਕੀ ਮਿਲਕ ਕੇਕ ਹੈਗਾ ਆ, ਹੋਰ ਵੀ ਜਿੱਦਾਂ ਮਠਿਆਈਆਂ ਹੈਗੀਆਂ, ਉਹ 'ਚ ਢੋਡਾ ਬਰਫੀ ਆ, ਸਾਰੀਆਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਹੋਈ ਆ।
ਕੱਲ੍ਹ ਨੂੰ ਜਿੱਦਾਂ ਭੈਣੋ ਰੱਖੜੀ ਆ, ਵੱਧ ਤੋਂ ਵੱਧ ਸੋਨੂੰ ਤੋਂ ਮਠਿਆਈ ਲੈ ਕੇ ਜਾਣੀ ਆ ਤਾਂ ਤੁਹਾਡਾ ਬੜਾ ਧੰਨਵਾਦ ਹੋਊਗਾ।
ਬਾਹਰ ਤੁਹਾਡੀ ਦੁਕਾਨ ਆ, ਤੁਹਾਡੇ ਇਲਾਕੇ ਇੱਥੇ ਪਿੰਡ ਦੇ ਕਰਕੇ ਹੀ ਦੁਕਾਨ ਚੱਲੀ ਜਾਂਦੀ ਆ, ਉਹਨਾਂ ਦੀ ਸਪੋਰਟ ਆ।
ਹਾਂਜੀ, ਆ ਆਪਣੇ ਇਲਾਕੇ ਵਿੱਚ ਹੀ ਆ ਤੇ ਵੀਰ ਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ। ਮੈਨੂੰ ਤਾਂ ਇਹਨਾਂ ਦੀ ਮਠਿਆਈ ਬਹੁਤ ਵਧੀਆ ਲੱਗਦੀ ਆ ਤੇ ਤੁਸੀਂ ਵੀ ਵੱਧ ਤੋਂ ਵੱਧ ਖਾਓ। ਤੇ ਅਸੀਂ ਹੁਣ ਵੀਰ ਜੀ ਤੋਂ ਪੁੱਛਦੇ ਆ, ਕੱਲ੍ਹ ਜਿੱਦਾਂ ਤਿਉਹਾਰ ਤੇ ਆ, ਇਹਨਾਂ ਨੂੰ ਕਿੰਨੀ ਕੁ ਖੁਸ਼ੀ ਇਸ ਤਿਉਹਾਰ ਦੀ ਆ? ਠੀਕ ਆ ਜੀ।
ਹਾਂਜੀ ਹਾਂਜੀ, ਮੈਨੂੰ ਤਾਂ ਬਹੁਤ ਖੁਸ਼ੀ ਆ ਜੀ, ਕਿਉਂਕਿ ਹੁਣ ਖੁਸ਼ੀ ਉੱਦਾਂ ਤਾਂ ਚਲੋ ਰੱਖੜੀ ਦੀ ਹੈਗੀ ਹੈਗੀ ਆ, ਹੁਣ ਇੰਨੀ ਮਿਹਨਤ ਕੀਤੀ ਆ, ਸਾਨੂੰ ਇਹ ਆ ਕਿ ਆ ਸਾਡੀ ਤਿਉਹਾਰ ਵਧੀਆ ਤਰੀਕੇ ਨਾਲ ਲੱਗੇ, ਘਰ ਪਿੰਡ ਦੀ ਪੂਰੀ ਸਪੋਰਟ ਮਿਲੇ ਤਾਂ ਚਲੋ ਵਧੀਆ ਆ ਸਾਰਾ। ਹਾਂਜੀ ਹਾਂਜੀ,
ਕਿੱਦਾਂ ਤੁਹਾਨੂੰ ਦਿਹਾੜੀ ਪੈ ਜਾਂਦੀ ਆ ਤੇ ਸੋਹਣੀ ਕਿ ਨਹੀਂ?
ਬਹੁਤ ਵਧੀਆ ਆ ਕਾਰੋਬਾਰ। ਮੈਂ ਨੋਰਵੇ ਛੱਡ ਕੇ ਇੱਥੇ ਆਇਆ, ਇਸੇ ਕਰਕੇ ਆਇਆ ਕਿ ਚਲੋ ਜੀ ਕੰਮ ਕਾਰ ਆਪਣੇ ਇੰਡੀਆ ਵਿੱਚ ਹੀ ਆਪਾਂ ਆਪਣੇ ਕਾਰੋਬਾਰ ਨੂੰ ਵਧਾਈਏ, ਬਾਹਰ ਜਾਣ ਦੀ ਜ਼ਰੂਰਤ ਹੀ ਨਾ ਪਵੇ।
ਜਿੱਦਾਂ ਹੁਣ ਇਹ ਵੀਰ ਜੀ ਨੇ ਦੱਸਿਆ ਵੀ ਸਾਨੂੰ ਪੰਜਾਬ ਵਿੱਚ ਹੀ ਸਾਰਾ ਹੀ ਕਾਰੋਬਾਰ ਕਰਨਾ ਚਾਹੀਦਾ।
ਹਾਂਜੀ,
ਇਹਨਾਂ ਦੇ ਹੱਥ ਵਿੱਚ ਹੀ ਗੁਣ ਹੀ ਮਠਿਆਈ ਦਾ ਆ, ਠੀਕ ਆ। ਇਹਨਾਂ ਦੇ ਜਿੱਦਾਂ ਚਾਚਾ ਜੀ, ਤਾਏ ਜੀ, ਸਾਰੇ ਹੀ ਇਹੀ ਕਾਰੋਬਾਰ ਕਰਦੇ ਆ ਰਹੇ ਆ ਮਠਿਆਈਆਂ ਦਾ ਹੀ।
ਆਪਾਂ ਤਾਂ ਇਹੀ ਕਹਿੰਦੇ ਆ ਕਿ ਜਿੱਦਾਂ ਕਿ ਹੁਣ ਬਾਹਰਲੇ ਪ੍ਰਵਾਸੀ ਆ ਕੇ ਇੱਥੇ ਕਾਰੋਬਾਰ ਆਪਣਾ ਵਧਾ ਰਹੇ ਆ, ਜੇ ਸਾਡੇ ਬੰਦੇ ਵੀ ਇੱਥੇ ਕੰਮ ਕਰਨ ਤਾਂ ਬਾਹਰ ਜਾਣ ਦੀ ਜ਼ਰੂਰਤ ਨਹੀਂ, ਪ੍ਰਵਾਸੀ ਹੀ ਇੱਥੇ ਘਰ ਆਪਣਾ ਬਣਾਈ ਜਾ ਰਹੇ, ਸਾਡੇ ਬੰਦੇ ਸਾਰੇ ਬਾਹਰ ਜਾ ਰਹੇ ਆ। ਆਪਾਂ ਤਾਂ ਉਹਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਪਣਾ ਵੱਧ ਤੋਂ ਵੱਧ ਆਪਣਾ ਕਾਰੋਬਾਰ ਬਣਾਓ, ਇੱਥੇ ਹੱਥੀਂ ਕੰਮ ਕਰੋ, ਜਾਂ ਕਿ ਆਪਣਾ ਪੰਜਾਬ ਦਾ ਸਾਰਾ ਬਚਾਅ ਹੋ ਸਕੇ।
ਇਹ ਕਹਿੰਦੇ ਜੀ ਆਪਣੇ ਪੰਜਾਬ ਦੇ ਵਿੱਚ ਹੀ ਕਾਰੋਬਾਰ ਕਰੋ, ਤੁਹਾਨੂੰ ਬਾਹਰ ਕਿਤੇ ਜਾਣ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਸਾਡੇ ਇੱਥੇ ਸਭ ਕੁਛ ਹੈਗਾ। ਇਸ ਮਿੱਟੀ ਨਾਲ ਪਿਆਰ ਕਰੋ। ਜੇ ਅਸੀਂ ਬਾਹਰ ਚਲ ਜਾਵਾਂਗੇ ਤਾਂ ਇੱਥੇ ਰਹੂਗਾ ਕੌਣ? ਇਹ ਵੀਰ ਜੀ ਕਹਿੰਦੇ ਆ ਵੀ ਇੱਥੇ ਹੀ ਤੁਸੀਂ ਆਪਣੇ ਕਾਰੋਬਾਰ ਨੂੰ ਸੈੱਟ ਕਰੋ। ਜੇ ਸਾਰਾ ਹੀ ਪੰਜਾਬ ਇੱਥੋਂ ਚਲੇ ਗਿਆ ਬਾਹਰ ਕੈਨੇਡਾ, ਅਮਰੀਕਾ ਵਿੱਚ, ਇੱਥੇ ਕੌਣ ਰਹੂਗਾ? ਇਸ ਧਰਤੀ ਨਾਲ ਪਿਆਰ ਕਰੋ। ਇਹ ਵੀਰ ਜੀ ਤੋਂ ਪੁੱਛਦੇ ਆ, ਤੇ ਇਹਨਾਂ ਨੇ ਬਹੁਤ ਵਧੀਆ ਆਪਣੇ ਵਿਚਾਰ ਰੱਖੇ ਆ, ਇਹਨਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ। ਹਾਂਜੀ।
ਹਾਂਜੀ, ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ। ਮੈਨੂੰ ਵੱਧ ਤੋਂ ਵੱਧ ਤੁਸੀਂ ਪਿੰਡ ਨੂੰ ਸਪੋਰਟ ਕਰੋ, ਆਪਣਾ ਤਾਂ ਚਲੋ ਹੈਗਾ ਹੀ ਆ, ਚਲੋ ਸਪੋਰਟ ਕਰਨੇ ਆ, ਸਾਰੇ ਪਿੰਡ ਨੂੰ ਕਰੋ ਸਪੋਰਟ। ਆਪਣੇ ਪਿੰਡ ਦਾ ਦੇਖੋ, ਜੋ ਵੀ ਕੋਈ ਕਮੀ ਪੇਸ਼ੀ ਪਿੰਡ ਵਿੱਚ ਲੱਗਦੀ ਆ ਉਹਨੂੰ ਬਣਾਓ। ਕੋਈ ਗਲੀ ਆ, ਸੜਕ ਟੁੱਟੀ ਆ, ਉਹ ਤੋਂ ਵੱਧ ਤੋਂ ਵੱਧ ਅਪੀਲ ਕਰੋ ਸਰਕਾਰ ਨੂੰ ਜਾ ਕੇ ਕਿ ਆਪਣੇ ਪਿੰਡ ਦਾ ਸੁਧਾਰ ਹੋ ਸਕੇ। ਬਸ ਇਹੀ ਆ।
ਹਾਂਜੀ, ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ ਸੋਨੂੰ ਨੂੰ। ਕੱਲ੍ਹ ਜਿੱਦਾਂ ਰੱਖੜੀ ਆ ਤੇ ਤੁਸੀਂ ਇੱਥੇ ਮਠਿਆਈ ਇੱਥੋਂ ਹੀ ਲੈ ਕੇ ਜਾਣਾ। ਹਾਂਜੀ, ਠੀਕ ਆ ਜੀ। ਅਸੀਂ ਅੱਜ ਕਰਿਆਨਾ ਸਟੋਰ ਮਦਨ ਭਾਜੀ ਹੁਣਾਂ ਕੋਲ ਆਏ ਆ। ਉਹ ਦੱਸਣਗੇ ਆਪਣੇ ਕਲੋਆਂ ਵਿੱਚ ਸਾਰਾ ਕੁਝ ਹੈਗਾ ਤੇ ਉਹ ਬਾਕੀ ਮਾਰਕੀਟ ਦੀ ਖੂਬਸੂਰਤੀ ਬਾਰੇ ਦੱਸਣਗੇ। ਠੀਕ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਅੱਜ ਨਾ ਕਲੋਆਂ ਬਾਰੇ ਜਿੱਦਾਂ ਖੂਬਸੂਰਤੀ ਬਾਰੇ ਦੱਸਣ ਜਾ ਰਹੇ ਆ। ਇੱਥੇ ਸਭ ਕੁਝ ਹੈਗਾ ਜਿੱਦਾਂ, ਤੇ ਤੁਸੀਂ ਵੀ ਇਹਨਾਂ ਬਾਰੇ ਆਪਣੇ ਵਿਚਾਰ ਰੱਖਿਓ।
ਹਾਂਜੀ, ਪਿੰਡ ਕਲੋਆਂ ਵਿਖੇ ਅੱਡਾ ਬਹੁਤ ਵਧੀਆ ਜੀ ਇਹ। ਵਧੀਆ ਲੋਕ ਆ ਕਲੋਆਂ ਦੇ ਤੇ ਵਧੀਆ ਠੀਕ ਹੈ, ਇੱਥੇ ਵਧੀਆ ਹੈਗਾ ਕੰਮ ਕਾਰ ਜੀ। ਠੀਕ ਹੈ, ਅੱਛੇ ਲੋਕ ਆ ਇੱਥੇ ਦੇ। ਸਭ ਸਹੂਲਤ ਆ ਪਿੰਡ ਦੀ। ਜਿਹੜੀ ਸਹੂਲਤ ਨਹੀਂ ਵੀ ਹੈਗੀ ਆ, ਉਹ ਪਿੰਡ ਦੇ ਵਿੱਚ ਆਉਣੀ ਚਾਹੀਦੀ ਆ।
ਠੀਕ ਹੈ ਜੀ।
ਹਾਂਜੀ, ਚਲੋ ਬਹੁਤ ਵਧੀਆ ਜੀ, ਬਾਕੀ ਠੀਕ ਹੈ ਜੀ।
Thank you ਤੁਹਾਡਾ ਕੀਮਤੀ ਸਮੇਂ ਦੇਣ ਲਈ। ਹਾਂਜੀ, ਅੱਜ ਤੁਹਾਨੂੰ ਅਸੀਂ ਪਿੰਡ ਕਲੋਆਂ ਵਿੱਚ ਮੈਡੀਕਲ ਸਟੋਰ ਤੇ ਲੈ ਕੇ ਜਾ ਰਹੇ ਹਾਂ, ਠੀਕ ਆ। ਜੇ ਤੁਹਾਨੂੰ ਕੋਈ ਹੈਲਥ ਵੀ ਪ੍ਰੋਬਲਮ ਹੋਵੇ, ਤੁਸੀਂ ਇੱਥੇ ਆ ਸਕਦੇ ਆ, ਠੀਕ ਆ। ਅਸੀਂ ਤੁਹਾਨੂੰ ਡਾਕਟਰ ਸਾਹਿਬ ਨਾਲ ਗੱਲ ਕਰਾ ਜਾ ਰਹੇ ਹਾਂ। ਆਜੋ ਤੁਹਾਡੀ ਗੱਲ ਕਰਾਈਏ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਆਪਣੇ ਨਾ ਹੈਲਥ ਬਾਰੇ ਦੱਸਿਓ ਵੀ ਜਿੱਦਾਂ ਕੋਈ ਵੀ ਮਰੀਜ਼ ਨੂੰ ਪ੍ਰੋਬਲਮ ਹੋਵੇ ਤੇ ਆਪਣਾ ਟਾਈਮਿੰਗ ਬਾਰੇ ਦੱਸ ਸਕਦੇ ਆ।
ਠੀਕ ਹੈ ਮੈਡਮ। ਮੈਡਮ, ਮੇਰਾ ਨਾਮ ਡਾਕਟਰ ਰਜਿੰਦਰ ਸਿੰਘ ਹੈ ਔਰ ਮੈਂ ਕਲੋਆਂ ਅੱਡੇ ਦੇ ਵਿੱਚ ਐਜ਼ ਇੱਕ ਫਸਟ ਏਡ ਕਲੀਨਿਕ ਚਲਾ ਰਿਹਾ ਔਰ ਮੇਰਾ ਜਿਹੜਾ ਟਾਈਮਿੰਗ ਹੈਗਾ ਸਵੇਰੇ 7:30 ਵਜੇ ਤੋਂ ਲੈ ਕੇ 1 ਵਜੇ ਤੱਕ ਹੈਗਾ। 1 ਵਜੇ ਲੰਚ ਟਾਈਮ ਹੁੰਦਾ ਹੈਗਾ ਔਰ ਉਸ ਤੋਂ ਬਾਅਦ 2:30 ਵਜੇ ਫਿਰ ਜਿਹੜੀ ਕਲੀਨਿਕ ਹੈ ਓਪਨ ਹੋ ਜਾਂਦੀ ਹੈ। 2:30 ਵਜੇ ਤੋਂ ਲੈ ਕੇ 8:30 ਵਜੇ ਤੱਕ ਤੁਸੀਂ ਬਿਲਕੁਲ ਜਦੋਂ ਮਰਜ਼ੀ ਕਲੀਨਿਕ 'ਤੇ ਆ ਸਕਦੇ ਹੋ। ਇਹਦੇ ਵਿੱਚ ਮੇਰਾ ਜਿਹੜਾ ਮੇਨ ਪਰਪਜ਼ ਹੈਗਾ ਉਹ ਹੈਗਾ ਫਸਟ ਏਡ ਦੇਣਾ ਕਿਸੇ ਪੇਸ਼ੈਂਟ ਨੂੰ, ਠੀਕ ਆ ਜੀ। ਅਤੇ ਬਾਕੀ ਅਗਰ ਕਿਸੇ ਨੇ ਕੋਈ ਡਰਿਪ ਲਗਾਉਣਾ ਹੈਗਾ ਜਾਂ ਕੋਈ ਇਨਫੈਕਸ਼ਨ ਵਗੈਰਾ ਹੈਗੀ ਹੈ, ਉਹ ਸਾਰਾ ਟਰੀਟਮੈਂਟ ਜਿਹੜਾ ਹੈਗਾ ਉਹ ਅਸੀਂ ਰਿਪੋਰਟ ਦੇ ਅਕੋਰਡਿੰਗ ਹੀ ਕਰਦੇ ਹਾਂ ਇੱਥੇ ਹੈਗੇ ਆ, ਠੀਕ ਹੈ ਜੀ। ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹੈਗਾ ਕਿ ਮੇਰੇ ਕੋਲ ਫੈਸਿਲਿਟੀ ਹੈਗੀ, ਅਗਰ ਕਿਸੇ ਦੇ ਰੱਬ ਨਾ ਕਰੇ ਕੋਈ ਕਿਸੇ ਕੁੱਤੇ ਨੇ ਕੱਟ ਲਿਆ ਹੈਗਾ, ਉਹਨਾਂ ਦੇ ਲੂੰ ਕੱਢਣੇ ਹੈਗੇ ਆ, ਉਹ ਵੀ ਆਪਾਂ ਬਿਲਕੁਲ ਫ੍ਰੀ ਆਫ ਕੋਸਟ ਕੱਢਦੇ ਹੈਗੇ ਆ, ਠੀਕ ਆ ਜੀ। ਅਤੇ ਬਾਕੀ ਜਿਹੜਾ ਮੇਰਾ ਮੇਨ ਕੰਮ ਹੈਗਾ ਉਹ ਫਸਟ ਏਡ ਦਾ ਹੈਗਾ। ਫਸਟ ਏਡ ਆਪਾਂ ਇੱਥੋਂ ਕਿਸੇ ਪੇਸ਼ੈਂਟ ਨੂੰ ਦੇ ਸਕਦੇ ਹਾਂ। ਅਗਰ ਕੋਈ ਜ਼ਿਆਦਾ ਪੇਸ਼ੈਂਟ ਆਪਣੇ ਸੀਰੀਅਸ ਹੈਗਾ, ਉਹਨੂੰ ਆਪਾਂ ਫਸਟ ਏਡ ਦੇ ਕੇ ਅੱਗੇ ਤੋਰ ਦਈਦਾ ਹੈਗਾ।
ਹਾਂਜੀ, ਜਿੱਦਾਂ ਸਾਡੇ ਪਿੰਡ ਕਲੋਆਂ ਵਿੱਚ ਡਾਕਟਰ ਜੀ ਆਏ ਹੋਏ ਆ ਨਾ, ਠੀਕ ਆ, ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ। ਤੁਸੀਂ ਵੱਡੇ ਵੱਡੇ ਜਿੱਦਾਂ ਮੈਡੀਕਲ ਸਟੋਰਾਂ ਤੇ ਜਾਂਦੇ ਆ, ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਜੇ ਛੋਟੇ ਕਾਰੋਬਾਰਾਂ ਨੂੰ ਸਪੋਰਟ ਕਰੋਗੇ, ਤੁਹਾਡਾ ਬਹੁਤ ਵੀ ਧੰਨ। Thank you ਜੀ।
Thank you madam.
Okay.